ਨਾਮ ਗੁਰਮੁਖ ਸਿੰਘ ਗੁਰੂਾ ਜੀ ਪ੍ਰਦਾਨ ਮਰੀਜ਼ ਮਿੱਤਰਾ ਸੰਸਥਾ ਤੋਂ ਮਾਮਲਾ ਇਹ ਕਿ ਇਹ ਅੱਜਕੱਲ ਬਹੁਤ ਜ਼ਿਆਦਾ ਮਿਲ ਹਰ ਗਲੀ ਹਰ ਮੱਲੇ 'ਚ ਪਟਿਆਲਾ ਸ਼ਹਿਰ 'ਚ ਕਰਿਆਨਾ ਕਰਨੀ ਦੁਕਾਨਾਂ ਤੇ ਕੰਕ੍ਰੈਸ਼ਨਰੀ ਸਟੋਰ ਤੇ ਤੇ ਪਟਿਆਲਾ ਸ਼ਹਿਰ ਤੋਂ ਬਾਹਰ ਵੀ ਪੰਜਾਬ ਭਾਰ ਵਿੱਚ ਇੱਕ ਹੀ ਸਿਰੰਜ ਵਿੱਚ ਜਿਹੜੇ ਸਿਰੰਜ ਆਪਾਂ ਹਸਪਤਾਲ ਵੱਲੋਂ ਡਾਕਟਰ ਵੱਲੋਂ ਵਰਤੀ ਜਾਂਦੀ ਆ ਮਰੀਜ਼ਾਂ ਦੇ ਟੀਕਾ ਲਾਉਣ ਵਾਸਤੇ ਇਸ ਸਿਰੰਜਾਂ ਵਿੱਚ ਇੱਕ ਜੈਲ ਨੁਮਾ ਪਦਾਰਥ ਆ ਮਿੱਠਾ ਏ ਇਹ ਵਿੱਚੇ ਜਾ ਰਿਹਾ ਹੈ ਇਹ ਮਾਸੂਮ ਬੜੇ ਕੋਲੇ ਵਾਲੇ ਬੱਚੇ ਨੇ ਇਹਨੂੰ ਫਿਰ ਕੇ 5 ਰੁਪਏ ਚ ਇਹਨੂੰ ਪਿੰਦੇ ਨੇ ਜੱਣ ਨੂੰ ਕਿ ਗਰਮੀ ਦਾ ਮੌਸਮ ਆ ਗਿਆ ਠੰਡਾ ਕਰਕੇ ਠੰਡਾ ਕਰਕੇ ਵੇਚ ਰੱਖਿਆ ਹੁੰਦਾ ਪਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘਰ ਤੱਕ ਆ ਕਿ ਉਹਦੇ ਕੋਈ ਐਕਸਪਾਇਰੀ ਇਹਦਾ ਕੋਈ ਲੇਬਲ ਤੇ ਇਹਦਾ ਕੋਈ ਕੰਪਨੀ ਇਹ ਕੀ ਪਾਇਆ ਨਹੀਂ ਲਿਖਿਆ ਹੋਇਆ ਤੇ ਦੂਜਾ ਸਭ ਜਿਆਦਾ ਘਰ ਤੱਕ ਗੱਲ ਇਹ ਹੈ ਕਿ ਇਹ ਸਿਰਿੰਜਾ ਦਾ ਸਿੰਜ ਕਲਚਰ ਆ ਪ੍ਰਮੋਟ ਕੀਤਾ ਜਾ ਰਿਹਾ ਤੇ ਸਿਰਿੰਜੇ ਮਨ ਜਿੱਥੇ ਕੰਮ ਆਉਂਦੇ ਇੰਜੈਕਸ਼ਨ ਲਗਾਉਂਦੇ ਭਾਵੇਂ ਕੋਈ ਮਤਲਬ ਐਡਜ਼ ਪੇਸ਼ੈਂਟ ਹੈ ਭਾਵੇਂ ਕੋਈ ਕੈਂਸਰ ਪੇਸ਼ੈਂਟ ਆ ਹੋਰ ਗੰਭੀਰ ਰੋਗ ਹੀ ਹੁੰਦੇ ਨੇ ਉਹਨਾਂ ਲਈ ਵਰਤੀ ਜਾਂਦੀ ਆ ਉਸ ਤੋਂ ਬਾਅਦ ਸਿਰਿੰਜਾਂ ਦਾ ਆਪਾਂ ਛੁੱਟਦੰਨੇ ਹੁੰਨੇ ਆ ਇਹਨਾਂ ਦਾ ਕਿਤੇ ਸਾਨੂੰ ਸ਼ੱਕ ਆ ਵੀ ਸਿਰਿੰਜਾਂ ਇਸਤੇਮਾਲ ਕੀਤੀ ਹੋਈਆਂ ਵਰਤੀ ਜਾ ਰਹੀਆਂ ਨੇ ਉਹਦਾ ਸਾਡੇ ਸ਼ੱਕ ਦਾ ਕਾਰਨ ਹੈ ਜਿਹੜੀ ਨਮੀ ਸਿਰਿੰਜਾਂ ਕੈਮਿਕਲ ਸ਼ਾਪ ਤੋਂ 5 ਰੁਪਏ ਦੀ ਨਮੀ ਮਿਲਦੀ ਆ ਪਰ ਇਹ 5 ਰੁਪਏ ਵਿੱਚ ਜੈੱਲ ਭਰ ਕੇ ਵੇਚ ਰਹੇ ਨੇ ਇੱਕ ਦੁਕਾਨ ਤੇ ਤਾਂ ਇਤਨਾ ਕਿਤੇ ਸਾਨੂੰ ਸ਼ੱਕ ਆ ਕਿ ਇਹ ਸਿਰਿੰਜਾਂ ਕਿਤੇ ਨਾ ਕਿਤੇ ਡੰਪ ਤੋਂ ਜਾਂ ਕਿਤੇ ਬਾਇਓਮੈਡੀਕਲ ਵੇਸਟ ਕੰਪਨੀ ਤੋਂ ਜਾਂ ਕਿਤੇ ਹਸਪੀਟਲ ਤੋਂ ਲੈ ਕੇ ਫਿਰ ਇਹ ਜੈੱਲ ਭਰ-ਭਰ ਕੇ ਵੇਚੀ ਜਾ ਰਹੀਆਂ ਨੇ ਤੁਸੀਂ ਦੇਖਿਆ ਵੀ ਜਿਹੜਾ ਆਹੜਾ ਕੈਪ ਉੱਤੇ ਲੱਗਿਆ ਜਿਹੜੀ ਨੀਡਲ ਵਿੱਚ ਫਿੱ ਅਗਰ ਕੰਪਨੀ ਵੱਲੋਂ ਕੋਈ ਪੈਕਿੰਗ ਕਰੋ ਬਣਾ ਵੀ ਲਈ ਹੁੰਦੀ ਐ ਐਜ਼ ਅ ਟਾਇ ਸਿਰਿੰਜ ਤਾਂ ਇਹ ਤਾਂ ਕੋਈ ਹੋਰ ਕੈਪ ਲਗਾਉਂਦੇ ਤੇ ਹੋ ਉਹ ਉਹੀ ਲਗਾ ਰਕੀ ਐ ਜੋ ਨੀਡਲ ਹੁੰਦੀ ਐ ਜਿੱਦਾਂ ਕਿਤੇ ਵੱਡੀ ਕੋਈ ਸਾਜ਼ਿਸ਼ ਚਾਹੇ ਬੱਚਿਆਂ ਦੇ ਖਿਲਾਫ ਬੱਚਿਆਂ ਦੀ ਸਿਹਤ ਦੇ ਖਿਲਾਫ ਇਹ ਸਿਹਤ ਵਿਭਾਗ ਨੂੰ ਇਸ ਬਾਰੇ ਜਾਣੂ ਕਰਾਇਆ ਗਿਆ ਹਾਂਜੀ ਸਾਡੇ ਕੋਲ ਸਿਹਤ ਵਿਭਾਗ ਨੂੰ ਦੱਸ ਦਿੱਤਾ ਗਿਆ ਜੀ ਅਸੀਂ ਰਿਟਰਨ ਕਲੇਟਸ ਨੂੰ ਸਿਹਤ ਮੰਤਰੀ ਪੰਜਾਬ ਸਿਹਤ ਮੰਤਰੀ ਭਾਰਤ ਸਰਕਾਰ ਨਾਲ ਅਸੀਂ ਇਹ ਆਪਣਾ ਫੂਡ ਸਪਲਾਈ ਮਾਨਜੋਗ ਮੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਿਹਤ ਮੰਤਰੀ ਡਾਟਰ ਪ੍ਰਵੇਸ਼ ਨੂੰ ਅਸੀਂ ਭੇਜ ਚੁੱਕੇ ਹਾਂ ਜੀ ਉਹਨਾਂ ਕੋਲ ਕੋਈ ਆਇਆ ਕੋਈ ਕਾਰਵਾਈ ਕੀਤੀ ਸਨ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਸਾਨੂੰ ਜਿਹੜਾ ਹੈਗਾ ਸਾਨੂੰ ਉਮੀਦ ਹੈ ਕਿ ਇਹ ਪ੍ਰਸ਼ਾਸਨ ਕੁਝ ਕਾਰਵਾਈ ਕਰੂਗਾ ਜਾਂ ਕੁਝ ਇਨੀਸ਼ੀਏਟਿਵ ਲਊਗਾ ਕੀ ਪੈਸੇ ਦੋ ਕਿਉਂਕਿ ਬੱਚਿਆਂ ਦੇ ਵਾਸਤੇ ਇਹ ਹਾਨੀ ਕਰਕੇ ਸਭ ਤੋਂ ਜ਼ਿਆਦਾ ਜੀ ਮੈਂ ਤਾਂ ਦੇਖੋ ਇਹ ਪ੍ਰਸ਼ਾਸਨ ਬੇਨਤੀ ਕਰੂੰਗਾ ਤੁਸੀਂ ਕਿਸੇ ਕੋ ਨਾ ਉਹਨਾਂ ਨੂੰ ਇਹ ਘਟਨਾ ਦੀ ਵੇਟ ਨਾ ਕਰੋ ਇਸ ਮਾਮਲੇ ਤੇ ਤੁਹਾਨੂੰ ਇਨੀਸ਼ੀਏਟਿਵ ਲੈ ਕੇ ਸਭ ਤੋਂ ਪਹਿਲਾਂ ਇਹਨਾਂ ਦੀ ਵਿਕਰੀ ਤੇ ਰੋਕ ਲਗਾਈ ਜਾਵੇ ਜਿੰਨੇ ਵੀ ਕਰਾਨਾ ਸਟੋਰ ਨੇ ਕੰਡਕਸ਼ੀਨ ਸਟੋਰ ਨੇ ਉਨਾ ਵੱਲੋਂ ਉਹ ਰੀਡਸ ਕਰਕੇ ਤੇ ਉਹ ਸਾਰਾ ਇਹ ਸਟਾਕ ਇਕੱਠਾ ਕੀਤਾ ਜਾਵੇ। ਪਰ ਜੀ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹ ਸੇਲ ਵਿਭਾਗ ਹੋ ਗਈ ਜਾਗਦਾ ਹੈ ਜਦੋਂ ਕਿ ਕੋਈ ਘਟਨਾ ਹੁੰਦੀ ਹੈ ਜਾਂ ਜਿਸ ਤਰ੍ਹਾਂ ਕਿ ਕੋਈ ਹੁਣ ਮੈਸੇਜ ਦਿੱਤਾ ਜਾਂਦਾ ਕਿ ਇਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ ਤੇ ਦੁਕਾਨਾਂ ਦੇ ਉੱਪਰ ਜੀ ਬਿਲਕੁਲ ਇਹ ਸੇਲ ਵਿਭਾਗ ਦਾ ਮੈਂ ਕਾਂ ਦਾ ਫੇਲਿਅਰ ਹੈ। ਇਹਨਾਂ ਨੂੰ ਮਤਲਬ ਘਟਨਾ ਤੋਂ ਬਾਅਦ ਹੀ ਜਾਗਦੇ ਨੇ ਉਹਨਾਂ ਨੂੰ ਚਾਹੀਦਾ ਕਿ ਉਹ ਰੂਟੀਨ ਚੈੱਕਅਪ ਕਰਦੇ ਨੇ ਤੇ ਉਹਨਾਂ ਦੇ ਜਿਹੜੇ EMPLOYEES ਨੇ ਉਹ ਮਤਲਬ ਸਿਵਲ ਵਰਤੀ ਵਿੱਚ ਜਾ ਕੇ ਦੁਕਾਨਾਂ ਦੇਖਦੇ ਰਹਿਣ ਉਹ ਤੇ ਆਪਣਾ ਜਾ ਕੇ ਦੇਖਣ ਵੀ ਕੀ ਅਸੇ ਮਲਬਿਆਣਾ ਜਿਕਰਿਆ ਕੀ ਨਹੀਂ ਵਿਕਿਆ ਦਾ ਮਤਲਬ ਉਹ ਸ਼ਹਿਰ ਮਨਾ ਰਿਹਾ ਛੋਟੀ ਮਾਸੂਮ ਬੱਚੀ ਜਿੱਥੇ ਕਿ ਜਿਹੜੀ ਖੁਸ਼ੀਆਂ ਮਤਲਬ ਕੁਝ ਮਿੰਟਾਵਾਦੀ ਮਤਲਬ ਮਾਤਮ ਜਬ ਬਦਲ ਗਈ ਸੀ ਆ ਤੇ ਉਹ ਮੈਟਰ ਪਾਸ ਠੰਡਾ ਨਹੀਂ ਹੋਇਆ ਉਹ ਉਤੋ ਹੀ ਮਤਲਬ ਲੋੜ ਆ ਸੇਧ ਲੈਂਦੀ ਸੇਧ ਪਾਟੇਲਾ ਨੂੰ ਜੇ ਵੀ ਜੇਕਰ ਡੀ ਐਚਓ ਪਟਿਆਲਾ ਅੱਜ ਅੱਜ ਉਹ ਸੈਂਪਲਿੰਗ ਕਰ ਰਹੇ ਕਿਸ ਚੀਜ਼ ਦੀ ਸੈਂਪਲਿੰਗ ਕਰ ਰਹੇ ਅਸੀਂ ਇਹ ਬੱਚਿਆਂ ਨੂੰ ਦੇਖਾਣ ਵਾਲੀਆਂ ਆਈਟਮਾਂ ਦੀ ਸੈਂਪਲਿੰਗ ਕਰ ਰਹੇ ਆ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਾਫੀ ਸਰਿੰਜਾਂ ਦੀ ਤੁਸੀਂ ਉਸਦੀ ਵੀ ਸੈਂਪਲ ਭਰੀ ਗਈ ਹਾਂ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ ਦੇ ਮੁਤਾਬਕ ਅਸੀਂ ਅੱਜ ਸਰਿੰਜਾਂ ਉਹਨਾਂ ਸਰਿੰਜਾਂ ਦਾ ਸੈਂ ਅੰਬਿਸ ਤਰੀਕੇ ਦੇ ਸੈਂਪਲ ਚੱਕੇ ਗਏ ਲੱਗਦੇ ਇੱਕ ਸਰਿੰਜਾਂ ਦਾ ਤੇ ਇੱਕ ਕੋਈ ਮਾਉਥ ਸਪਰੇ ਸਵੀਟਨਰ ਹੈ ਅੱਜ ਕੱਲੀ ਇਸੀ ਦੁਕਾਨ ਤੇ ਸੈਂਪਲਿੰਗ ਹੈ ਕਿਥੇ ਹੋਰ ਵੀ ਜਾ ਰਹੇ ਨਹੀਂ ਹੋਰ ਵੀ ਕਰਾਂਗੇ ਜੇ ਜੇ ਸਾਨੂੰ ਕੋਈ ਪਤਾ ਲੱਗੂ ਤੇ ਆਦਰਵਾਈਜ਼ ਸਾਡੇ ਕੋਲ ਹੋਰ ਵੀ ਦੋ ਤਿੰਨ ਥਾਂ ਤੇ ਸੈਂਪਲਿੰਗ ਕਰਾਂਗੇ ਬੀਸੋ ਜ਼ਰੂਰੀ ਕੀ ਹੈ ਕਿ ਜਦੋਂ ਵੀ ਵੀਡੀਓ ਵਾਇਰਲ ਹੁੰਦੀ ਹੈ ਤਾਂ ਹੀ ਤੁਸੀਂ ਜਾਣਿਓ ਅੱਗੇ ਪਿੱਛੇ ਕੀ ਕੋਈ ਜਾ ਰਹੇ ਨਹੀਂ ਅੱਗੇ ਪਿੱਛੇ ਵੀ ਜਾਣਦੇ ਆ ਪਰ ਉਹਨਾਂ ਚੀਜ਼ਾਂ ਦਾ ਤੁਹਾਨੂੰ ਪ੍ਰੈਸ ਨੂੰ ਨਹੀਂ ਪਤਾ ਹੁੰਦਾ ਤੇ ਅਸੀਂ ਆਪਣੀ ਸੈਂਪਲਿੰਗ ਰੂਟੀਨ ਦੇ ਵਿੱਚ ਬਹੁਤ ਦੁਕਾਨਾਂ ਤੇ ਕਰਦੇ ਜਿਹੜੇ ਇੰਜੈਕਸ਼ਨ ਜਿਹੜੇ ਚੀਜ਼ ਵਿਕ ਰਹੀ ਕਿੱਥੋਂ ਆਉਂਦੇ ਕੁਝ ਪਤਾ ਲੱਗਾ ਤੁਹਾਨੂੰ ਨਹੀਂ ਇਹਦੇ ਬਾਰੇ ਕੋਈ ਨਹੀਂ ਪਤਾ ਜੋ ਬਿੱਲ ਦੇ ਉੱਤੇ ਐਡਰੈਸ ਹੈ ਉਹਦੇ ਨਾਲ ਅਸੀਂ ਉਹ ਅਸੀਂ ਆਪਣੇ ਇੱਕ ਪੇਪਰ ਦੇ ਉੱਪਰ ਲੈ ਲਿਆ ਤੇ ਜੇ ਉਹਦੇ ਮੁਤਾਬਕ ਕੋਈ ਹੋਊਗਾ ਨਹੀਂ ਸ਼ਹਿਰ ਚ ਕਾਫੀ ਥਾਵਾਂ ਤੇ ਬਿਕਰੀ ਆਪਾਂ ਇੱਕ ਦੁਕਾਨ ਤੇ ਖੜੇ ਆ ਗਏ ਤੁਸੀਂ ਜਾਓਗੇ ਕਿ ਹੋਰ ਸਮਾਪਤ ਨਹੀਂ ਸਾਨੂੰ ਅਸੀਂ ਹੋਰ ਦੁਕਾਨਾਂ ਤੇ ਵੀ ਜਾਵਾਂਗੇ ਪਰ ਜੇ ਸਾਨੂੰ ਕੋਈ ਪਾਰਟਿਕੂਲਰ ਦੁਕਾਨ ਦਾ ਤੁਹਾਨੂੰ ਕੋਈ ਪਤਾ ਹੈ ਤਾਂ ਸਾਨੂੰ ਜਰੂਰ ਦੱਸੋ ਪਾਰਟਿਕੂਲਰ ਕੋ ਦੱਸੇਗਾ ਨਾ ਤੁਸੀਂ ਆਪ ਚੈੱਕ ਕਰੋਗੇ ਨਹੀਂ ਅਸੀਂ ਤਾਂ ਚੈੱਕ ਕਰਾਂਗੇ ਜੇ ਤੁਸੀਂ ਚੈੱਕ ਕਰੋਗੇ ਤਾਂ ਲੱਗਦਾ ਕਿ ਕਾਰਵਾਈ ਹੋਰ ਵਧੇਗੀ ਕਿ ਉਹਦੀ ਸੀਮਤ ਰਹੇਗੀ ਨਹੀਂ ਬਿਲਕੁਲ ਵਧੇਗੀ ਕਿਉਂ ਨਹੀਂ ਵਧੇਗੀ ਕਿਉਂਕਿ ਸਰੰਦੀ ਬਾਜ਼ਾਰ ਗੱਡ ਮੰਨੇ ਜਾਂਦੇ ਜੀ ਉੱਥੇ ਚੈੱਕ ਕਰੋਗੇ ਤੁਸੀਂ ਬਿਲਕੁਲ ਜਾਵਾਂਗੇ ਕਿਉਂ ਨਹੀਂ ਜਾਵਾਂਗੇ ਇਹ ਪ੍ਰਥਾ ਉਤੋਂ ਸਟਾਰਟ ਹੁੰਦੀ ਨਾ ਸਾਰੀ ਚੀਜ਼ਾਂ ਦੀ ਨਹੀਂ ਇਹ ਤੁਸੀਂ ਕਹਿ ਰਹੇ ਹੋ ਅਸੀਂ ਜਾਵਾਂਗੇ ਹਾਂ ਉਹ ਵੀ ਚੈੱਕ ਕਰਾਂਗੇ ਜਨਤਕ ਹੋ ਜਾਏਗੀ ਇਟ ਕੈਨ ਬੀ ਵਿਦਨ ਅ ਵੀਕ ਔਰ 2 ਵੀਕ ਉਹ ਦਸ ਦੋਸਤ ਰਿਪੋਰਟ ਬਾਰੇ ਹਾਂ ਬਿਲਕੁਲ ਦੱਸਾਂਗੀ ਤੇ ਜੇ ਇਹ ਤੇ ਸੈਂਪਲ ਫੇਲ ਹੋਏ ਤੇ ਕੀ ਕਾਰਵਾਈ ਹੁੰਦੀ ਹੈ ਇਸ ਤੋਂ ਬਾਅਦ ਅਕੋਰਡਿੰਗ ਟੂ ਰਿਜ਼ਲਟ ਉਹਦੇ ਉੱਤੇ ਕਾਰਵਾਈ ਹੋਊਗੀ ਤੇ ਜਿੱਥੋਂ ਇਹ ਭੰਡ ਰਹੀ ਹੈ ਇਹ ਮੈਨੂਫੈਕਚਰ ਉੱਥੋਂ ਤੱਕ ਵੀ ਪਹੁੰਚ ਕੀਤੀ ਜਾਏਗੀ ਉਹ ਉਹ ਅਸੀਂ ਐਡਰੈਸ ਲਿਖ ਲੇਤਾ ਹੈ ਤੇ ਉਹ ਉਹਨੂੰ ਵੀ ਅਸੀਂ ਜੇ ਫੇਲ ਹੁੰਦੇ ਆ ਤਾਂ ਉਹਨੂੰ ਵੀ ਇੱਕ ਪਾਰਟੀ ਬਣਾਇਆ ਜਾਏਗਾ ਵੱਖਰੇ ਵੱਖਰੇ ਜਿਹੜੀ ਚੀਜ਼ਾਂ ਸਭ ਦੇ ਵੀ ਪਾਰਟੀ ਬਣਾਇਆ ਜਾਏਗਾ ਮੈਨੂਫੈਕਚਰ ਬਿਲਕੁਲ ਬਣਾਇਆ ਜਾਏਗਾ ਕੀ ਹਦਾਇਤ ਕੀ ਦੇਣਾ ਚਾਹੁੰਦੇ ਜਿਹੜੇ ਲੋਕ ਇਦਾਂ ਦਾ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਵਧੀਆ ਚੀਜ਼ਾਂ ਵਿੱਚ ਤੇ ਨਿਊਟ੍ਰੀਸ਼ੀਅਸ ਚੀਜ਼ਾਂ ਵਿੱਚੋਂ ਜੋ ਬੱਚੇ ਨੇ ਖਾਣੀਆਂ ਇੱਕ ਕੈਨੀ ਵਾਇਰਲ ਹੋ ਤੇ ਅਸੀਂ ਇੱਕ ਉਹਨਾਂ ਨੂੰ ਕਹਾਂਗੇ ਵੀ ਇੱਕ ਆਪਣੇ ਲਾਇਸੈਂਸ ਜ਼ਰੂਰ ਬਣਵਾਓ ਡਾਕਟਰ ਵੀ ਇੱਕ ਅਕਸਰ ਆਪਾਂ ਦੇਖਦੇ ਕਿ ਇੰਜੈਕਸ਼ਨ ਮੈਨ ਲੱਗਦਾ ਦੁਕਾਨਾਂ ਤੋਂ ਨਹੀਂ ਮਿਲਦੇ ਔਰ ਆਮ ਛੋਟੇ ਦੁਕਾਨਾਂ ਤੋਂ ਮਿਲਦੇ ਪਰ ਪੂਰਨ ਹਾਲੇ ਤੱਕ ਨਾ ਤੇ ਇਹ ਚੀਜ਼ਾਂ ਦਾ ਵੈਸੇ ਦੁਕਾਨ ਡਾਕਟਰ ਵਾਲੇ ਨਹੀਂ ਦਿੰਦੇ ਹਸਪੀਟਲ ਵਾਲੇ ਨਹੀਂ ਦਿੰਦੇ ਜੀ ਨਹੀਂ ਇੰਜੈਕਸ਼ਨ ਇਹਦੇ ਬਾਰੇ ਤਾਂ ਦੇਖੋ ਜਿਦੋਂ ਸਾਨੂੰ ਕੋਈ ਇੰਜੈਕਸ਼ਨ ਕੋਈ ਪੈਕਿੰਗ ਕੋਈ ਗਲਤ ਮਿਲਦੀ ਹੈ ਤਾਂ ਅਸੀਂ ਉਹਦੀ ਜ਼ਰੂਰ ਸੈਂਪਲਿੰਗ ਕਰਨ ਦੀ ਕੋਸ਼ਿਸ਼ ਕਰਦੇ ਇਸ ਚੀਜ਼ ਦੀ ਗਲਤ ਵਰਤੋਂ ਵੀ ਹੋ ਸਕਦੀ ਹੈ ਜੀ ਇਟ ਇਕ ਸਰ ਸੌਸ ਜਿਹੜੀ ਕੈਨਿਆ ਚ ਵਿਭਾਗ ਵੇਚ ਰਹੀ ਹੈ ਰੇੜੀਆਂ ਵਾਲੇ ਵੇਚ ਰਹੇ ਆ ਉਹਦੇ ਬਾਰੇ ਕੋਈ ਐਕਸ਼ਨ ਲੈਣ ਜਾ ਰਹੇ ਜੇ ਸਾਨੂੰ ਕਿਤੇ ਮਿਲੂਗੀ ਤਾਂ ਜਰੂਰ ਭਰਾਂਗੇ ਫੈਕਟਰੀ ਦਾ ਰੇਟ ਮਾਰੋਗੇ ਬਿਲਕੁਲ ਮਾਰਾਂਗੇ ਕਿਉਂ ਨਹੀਂ ਮਾਰਾਂਗੇ ਸਾਡਾ ਇੱਕੋ ਹੀ ਮੰਤਵ ਹੈ ਵਧੀਆ ਲੋਕਾਂ ਨੂੰ ਵਧੀਆ ਸਰਵਿਸ ਦੇਣਾ